ਲੁਧਿਆਣੇ ਦੇ ਵਿੱਚ ਦੋ ਮੰਤਰੀ ਆ, ਦੋਨਾਂ ਕੋਲ ਵਿਭਾਗ ਹੈ। ਇੱਕ ਕੋਲ ਗਲਾਡਾ ਤੇ ਮਾਲ ਵਿਭਾਗ ਹੈ, ਦੂਜੇ ਕੋਲ ਕਾਰਪੋਰੇਸ਼ਨ ਤੇ ਇੰਡਸਟਰੀ। ਚਾਰੇ ਵਿਭਾਗ ਦੇ ਜਿਹੜੇ ਅਧਿਕਾਰੀ ਸੀ, ਉਹਨਾਂ ਨੇ ਮਿਲ ਜੁਲ ਕੇ ਆ ਜਿਹੜੀ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਸੀ, ਇੱਥੇ ਪੰਜ ਤੋਂ ਛੇ ਏਕੜ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਸੀ ਅਤੇ Land Mafia ਉਹਨਾਂ ਨੇ ਜ਼ਮੀਨ ਤੇ ਪਹਿਲਾਂ ਕਬਜ਼ਾ ਕੀਤਾ। ਜਾਲੀ ਜਿਹੜੇ ਕਾਗਜ਼ ਬਣਾ ਕੇ, ਜਾਲੀ ਪਾਵਰ ਅਟਾਰਨੀਆਂ ਬਣਾ ਕੇ, ਜਾਲੀ ਇੱਕ ਐਗਰੀਮੈਂਟ ਬਣਾ ਕੇ ਗਰੀਬ ਲੋਕਾਂ ਨੂੰ ਇਹ ਜਗ੍ਹਾ ਵੇਚਤੀ। ਤਿੰਨ ਮੰਜ਼ਲੀ ਕੁਆਟਰ ਬਣਾ ਕੇ ਜਿਹੜੇ ਗਰੀਬ ਪ੍ਰਵਾਸੀ ਲੋਕ ਹੈ, ਉਹਨਾਂ ਨੂੰ ਕਿਰਾਏ ਦੇ ਉੱਤੇ ਦਿੱਤੇ ਹੋਏ ਨੇ। ਸਾਰੀ ਸਰਕਾਰੀ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਦੇ ਤੁਸੀਂ ਹੈਰਾਨ ਰਹਿ ਜਾਓਗੇ, ਜਿਹੜੇ ਸਮਾਲ ਸਕੇਲ ਇੰਡਸਟਰੀ ਆ, ਉਹਨਾਂ ਦੇ ਅਧਿਕਾਰੀਆਂ ਕੋਲ, ਬਾਬੂਆਂ ਕੋਲ ਕੋਈ ਜਾਂਦਾ ਤਾਂ ਉਹ ਕਹਿੰਦੇ ਆ ਕਾਰਪੋਰੇਸ਼ਨ ਚੱਲ ਜਾਓ, ਨਗਰ ਨਿਗਮ ਚੱਲ ਜਾਓ। ਜਦੋਂ ਨਗਰ ਨਿਗਮ ਕੋਲ ਕੋਈ ਜਾਂਦਾ ਤਾਂ ਉਹ ਕਹਿੰਦੇ ਆ ਜੀ ਇਹ ਤਾਂ ਜਗ੍ਹਾ ਸਮਾਲ ਸਕੇਲ ਇੰਡਸਟਰੀ ਦੀ ਆ, ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਕਿਵੇਂ ਲੋਕਾਂ ਨੇ ਤਿੰਨ ਤਿੰਨ ਮੰਜ਼ਲੀ ਕੁਆਟਰ ਬਣਾ ਕੇ ਜਿਹੜੇ ਗਰੀਬ ਪ੍ਰਵਾਸੀ ਲੋਕ ਆ, ਉਹਨਾਂ ਨੂੰ ਕਿਰਾਏ ਦੇ ਉੱਤੇ ਦਿੱਤੇ ਹੋਏ ਨੇ। ਸਾਰੀ ਸਰਕਾਰੀ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਦੇਖ ਲਓ। तेरे से पैसे लिए हैं, तेरे को बताया कि इसकी रजिस्ट्री कहाँ है? क्या लिख के दिया तेरे को?
वो बोला कि एग्रीमेंट मिलेगा, रजिस्ट्री नहीं हो सकती।
ਸਾਰੀ ਜ਼ਿੰਦਗੀ ਮਿਹਨਤ ਕਰਦੇ ਆ, ਫੈਕਟਰੀਆਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ ਕੰਮ ਕਰਦੇ ਆ, ਸੋਚਦੇ ਆ ਕਿ ਸ਼ਾਇਦ ਉਹਨਾਂ ਦਾ ਵੀ ਘਰ ਦਾ ਆਸ਼ਿਆਨਾ ਆਪਣਾ ਘਰ ਬਣ ਜਾਵੇ, ਤੇ ਉਹਨਾਂ ਨੂੰ ਇਹ ਲੋਕ ਠੱਗ ਲੈਂਦੇ ਆ। ਸਰਕਾਰ ਦੀ ਜਗ੍ਹਾ, ਨਾ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਇਲਾਕਾ, ਨਾ ਉਹਨੂੰ ਪਤਾ ਲੱਗਦਾ, ਨਾ ਸੰਜੀਵ ਅਰੋੜਾ ਜਿਹੜੀ ਇੰਡਸਟਰੀ ਮੰਤਰੀ ਨੇ, ਜਿਨ੍ਹਾਂ ਦਾ ਡਿਪਾਰਟਮੈਂਟ ਹੈ ਸਮਾਲ ਸਕੇਲ ਇੰਡਸਟਰੀ, ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦੀ ਪ੍ਰਾਪਰਟੀ ਹੈ, ਨਾ ਉਹਨਾਂ ਨੂੰ ਪਤਾ ਲੱਗ। ਗਰੀਬ ਬੰਦਾ ਇਹ ਤੋਂ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਲੈ ਲਿਆ। ਇਦਾਂ ਹੀ ਇਹਨਾਂ ਲੋਕਾਂ ਤੋਂ ਵੀ ਪੈਸੇ ਬਟੋਰ ਲਏ ਹੋਣੇ ਆ, ਲੈ ਲਏ ਹੋਣੇ ਆ। ਤੇ ਸਰਕਾਰਾਂ ਨੇ ਨਾ ਸਰਕਾਰ ਦਾ, ਨਾ ਪ੍ਰਸ਼ਾਸਨ ਦਾ, ਕਿਸੇ ਦਾ ਕੋਈ ਕਿਸੇ ਦਾ ਕੋਈ ਧਿਆਨ ਨਹੀਂਗਾ। ਕਿ ਜਿਹੜਾ ਮਾਫੀਆ ਅਵਤਾਰ ਸਿੰਘ ਮੱਕੜ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਨੇ, ਚਾਰ ਸੌ ਵੀਹ ਦੇ ਪਰਚੇ ਦਰਜ ਨੇ, ਇੱਕ ਰਾਜਕੁਮਾਰ, ਇਹਨਾਂ ਦੇ ਉੱਤੇ ਪਰਚੇ ਦਰਜ ਨੇ, ਤਰ ਪਰ ਫੇਰ ਹੀ ਨਹੀਂ ਡਰਦੇ। ਸਰਕਾਰੀ ਜ਼ਮੀਨ ਦੇ ਐਗਰੀਮੈਂਟ ਕਰ ਕਰਕੇ ਇਹ ਲੋਕਾਂ ਨੂੰ ਦੇ ਰਹੇ ਨੇ, ਲੋਕਾਂ ਨੂੰ ਲੁੱਟ ਰਹੇ ਨੇ। ਇਮਾਨਦਾਰ ਸਰਕਾਰ ਆਪਣੇ ਆਪ ਨੂੰ ਕਹਾਉਂਦੀ ਹੈ, ਅਸੀਂ ਕਿਸੇ ਨੂੰ ਕਬਜ਼ੇ ਨਹੀਂ ਕਰਨ ਦੇਣੇ, ਅਸੀਂ ਕਿਸੇ ਨੂੰ ਗਲਤ ਕੰਮ ਨਹੀਂ ਕਰਨ ਦੇਣਾ, ਤੇ ਸ਼ਰੇਆਮ ਉਹਨਾਂ ਦੀ ਸਰਕਾਰ ਦੇ ਵਿੱਚ ਕਬਜ਼ੇ ਹੋ ਰਹੇ ਨੇ ਤੇ Land Mafia ਧੜੱਲੇ ਨਾਲ ਆਪਣੀਆਂ ਤਿਜੋਰੀਆਂ ਭਰ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਜਿੰਨਾ ਵੀ ਮਾਫੀਆ, ਭਾਵੇਂ land mafia, sand mafia, drug mafia, ਉਹਦੇ ਉੱਤੇ ਉਹਨਾਂ ਨੇ ਨਕੇਲ ਕੱਸੀ ਹੋਈ ਹੈ। ਤੁਸੀਂ ਦੇਖਿਆ ਹੋਣਾ, ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸਭ ਤੋਂ ਪਹਿਲਾਂ ਮਾਨ ਸਰਕਾਰ ਦੇ ਜਿਹੜੇ ਮੰਤਰੀ ਸੀ ਉਹ ਪਿੰਡਾਂ ਦੇ ਵਿੱਚ ਗਏ ਸੀ। ਉਸ ਸਮੇਂ ਜਿਹੜੇ ਪੰਚਾਇਤ ਮੰਤਰੀ ਸੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੂੰ ਤੁਸੀਂ ਟਰੈਕਟਰ ਤੇ ਮਸ਼ੀਨਾਂ ਤੇ ਚੜ੍ਹਾ ਦੇਖਿਆ ਹੋਣਾ ਕਿ ਉਹ ਪਿੰਡਾਂ ਦੇ ਵਿੱਚ ਜਿਹੜਾ ਏਕੜ ਏਕੜ ਵਾਲਾ, ਅੱਧਾ ਏਕੜ ਵਾਲਾ ਕਾਸ਼ਤਕਾਰ ਕਿਸਾਨ ਸੀ, ਜਿਹੜੀ ਜ਼ਮੀਨਾਂ ਦੇ ਉੱਤੇ ਕਾਸ਼ਤ ਕਰਕੇ ਖੇਤੀ ਕਰਕੇ ਆਪਣੇ ਪਰਿਵਾਰ ਚਲਾਉਂਦੇ ਸੀ, ਉਹਨਾਂ ਦੇ ਕਬਜ਼ੇ ਛਡਾਏ ਗਏ ਸੀ। ਬਹੁਤ ਸਾਰੇ ਛੋਟੇ ਮਕਾਨ ਸੀ, ਤੀਹ ਗਜ, ਚਾਲੀ ਗਜ, ਉਹਨਾਂ ਦੇ ਕਬਜ਼ੇ ਛਡਾਏ ਗਏ ਸੀ ਕਿ ਸਰਕਾਰੀ ਜ਼ਮੀਨਾਂ ਨੇ, ਪੰਚਾਇਤ ਦੀਆਂ ਜ਼ਮੀਨਾਂ ਨੇ, ਉਹਨਾਂ ਤੋਂ ਕਬਜ਼ੇ ਛਡਾਏ ਗਏ ਸੀ। ਪਰ ਮੈਂ ਤੁਹਾਨੂੰ ਲੁਧਿਆਣੇ ਦੀ ਤਸਵੀਰ ਦੱਸਣ ਲੱਗਿਆ। ਲੁਧਿਆਣੇ ਦਾ ਵਿਧਾਨ ਸਭਾ ਹਲਕਾ ਸਾਹਨੇਵਾਲ ਦਾ ਏਰੀਆ, ਮੁੰਡੀਆਂ ਕਲਾਂ ਦਾ ਏਰੀਆ ਤੇ ਇਹਨੂੰ ਅਸੀਂ ਉੱਤਮ ਨਗਰ ਕਹਿ ਦਿੰਦੇ ਹਾਂ। ਉੱਤਮ ਨਗਰ ਦੇ ਵਿੱਚ ਇਸ ਟਾਈਮ ਖੜ੍ਹੇ ਹਾਂ। ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਲੁਧਿਆਣੇ ਦੇ ਵਿੱਚ ਦੋ ਮੰਤਰੀ ਆ, ਦੋਨਾਂ ਕੋਲ ਵਿਭਾਗ ਹੈ। ਇੱਕ ਕੋਲ ਗਲਾਡਾ ਤੇ ਮਾਲ ਵਿਭਾਗ ਹੈ, ਦੂਜੇ ਕੋਲ ਕਾਰਪੋਰੇਸ਼ਨ ਤੇ ਇੰਡਸਟਰੀ। ਚਾਰੇ ਵਿਭਾਗ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਮਿਲ ਜੁਲ ਕੇ ਆ ਜਿਹੜੀ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਸੀ, ਇੱਥੇ ਪੰਜ ਤੋਂ ਛੇ ਏਕੜ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਸੀ ਅਤੇ Land Mafia ਉਹਨਾਂ ਨੇ ਜ਼ਮੀਨ ਤੇ ਪਹਿਲਾਂ ਕਬਜ਼ਾ ਕੀਤਾ। ਉਸ ਤੋਂ ਬਾਅਦ ਜਾਲੀ ਜਿਹੜੇ ਕਾਗਜ਼ ਬਣਾ ਕੇ, ਜਾਲੀ ਪਾਵਰ ਅਟਾਰਨੀਆਂ ਬਣਾ ਕੇ, ਜਾਲੀ ਇੱਕ ਐਗਰੀਮੈਂਟ ਬਣਾ ਕੇ ਗਰੀਬ ਲੋਕਾਂ ਨੂੰ ਇਹ ਜਗ੍ਹਾ ਵੇਚਤੀ। ਇਸ ਜਗ੍ਹਾ ਦੇ ਉੱਤੇ ਤੁਸੀਂ ਹੈਰਾਨ ਰਹਿ ਜਾਓਗੇ, ਜਿਹੜੇ ਸਮਾਲ ਸਕੇਲ ਇੰਡਸਟਰੀ ਆ ਉਹਨਾਂ ਦੇ ਅਧਿਕਾਰੀਆਂ ਕੋਲ, ਬਾਬੂਆਂ ਕੋਲ ਕੋਈ ਜਾਂਦਾ ਤਾਂ ਉਹ ਕਹਿੰਦੇ ਆ ਕਾਰਪੋਰੇਸ਼ਨ ਚੱਲ ਜਾਓ, ਨਗਰ ਨਿਗਮ ਚੱਲ ਜਾਓ। ਜਦੋਂ ਨਗਰ ਨਿਗਮ ਕੋਲ ਕੋਈ ਜਾਂਦਾ ਤਾਂ ਉਹ ਕਹਿੰਦੇ ਆ ਜੀ ਇਹ ਤਾਂ ਜਗ੍ਹਾ ਸਮਾਲ ਸਕੇਲ ਇੰਡਸਟਰੀ ਦੀ ਆ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਤੇ ਜਦੋਂ ਇਹ ਮਾਲ ਮਹਿਕਮੇ ਵਿੱਚ ਚਲੇ ਜਾਂਦਾ ਤਾਂ ਉੱਥੇ ਵੀ ਇਹਨਾਂ ਦੇ ਜਿਹੜੀਆਂ ਦੂਜੇ ਕਿਸੇ ਥਾਂ ਤੇ ਨੰਬਰ ਹੁੰਦੇ ਆ, ਕਿਸੇ ਥਾਂ ਤੇ ਇੰਤਕਾਲ ਹੁੰਦੇ ਆ, ਕਿਸੇ ਥਾਂ ਤੇ ਖਸਰੇ ਹੁੰਦੇ ਆ ਤੇ ਕਿਤੇ ਰਜਿਸਟਰੀਆਂ ਕਰ ਦਿੰਦੇ ਆ, ਕਿਤੇ ਐਗਰੀਮੈਂਟ ਕਰ ਦਿੰਦੇ ਆ। ਕੈਮਰਾਮੈਨ ਕਹੂੰਗਾ ਪਿੱਛੇ ਤਸਵੀਰਾਂ ਦਿਖਾ ਦੇ, ਕੋਈ ਗਰੀਬ ਨਹੀਂ। ਆਹ ਦੇਖੋ, ਆਹ ਇੱਧਰ ਦਿਖਾ ਦਿਓ ਕਿ ਕਿਵੇਂ ਲੋਕਾਂ ਨੇ ਤਿੰਨ ਤਿੰਨ ਮੰਜ਼ਲੀ ਕੁਆਟਰ ਬਣਾ ਕੇ ਜਿਹੜੇ ਗਰੀਬ ਪ੍ਰਵਾਸੀ ਲੋਕ ਆ ਉਹਨਾਂ ਨੂੰ ਕਿਰਾਏ ਦੇ ਉੱਤੇ ਦਿੱਤੇ ਹੋਏ ਨੇ। ਸਾਰੀ ਸਰਕਾਰੀ ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਦੇਖ ਲਓ, ਤਿੰਨ ਤਿੰਨ ਚਾਰ ਚਾਰ ਮੰਜ਼ਲੀ ਕੁਆਟਰ ਬਣਾ ਕੇ ਇਹ ਲੋਕ ਆ ਜਿਹੜੇ ਕਿਰਾਇਆ ਖਾ ਰਹੇ ਨੇ ਤੇ ਉੱਥੇ ਹੀ ਜਿਹੜੇ ਤੀਹ ਤੀਹ ਚਾਲੀ ਚਾਲੀ ਗਜ ਦੇ ਕੁਝ ਪ੍ਰਵਾਸੀ ਗਰੀਬ ਲੋਕ ਨੇ ਜਿਹੜੇ ਸਾਰੀ ਜ਼ਿੰਦਗੀ ਮਿਹਨਤ ਕਰਦੇ ਆ, ਫੈਕਟਰੀਆਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ ਕੰਮ ਕਰਦੇ ਆ, ਸੋਚਦੇ ਆ ਕਿ ਸ਼ਾਇਦ ਉਹਨਾਂ ਦਾ ਵੀ ਘਰ ਦਾ ਆਸ਼ਿਆਨਾ ਆਪਣਾ ਘਰ ਬਣ ਜਾਵੇ, ਤੇ ਉਹਨਾਂ ਨੂੰ ਇਹ ਲੋਕ ਠੱਗ ਲੈਂਦੇ ਆ। ਇਹ ਸਾਡੇ ਨਾਲ ਹੈ, ਪਿੱਛੇ ਆ ਘਰ ਬਣ ਰਿਹਾ, ਇੱਕ ਹੋਰ ਇਮਾਰਤ ਹੈ ਜਿਹੜੀ ਤਿਆਰ ਕੀਤੀ ਗਈ ਆ, ਸਾਡੇ ਨਾਲ ਹੈ, ਜਿਹਦੇ ਤੋਂ ਕੁਝ ਵਿਅਕਤੀਆਂ ਨੇ ਪੰਜ ਲੱਖ ਰੁਪਈਆ ਲੈ ਲਿਆ। ਸਮਾਲ ਸਕੇਲ ਇੰਡਸਟਰੀ ਦੇਖੋ, ਸਰਕਾਰ ਦੀ ਜਗ੍ਹਾ, ਨਾ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਇਲਾਕਾ, ਨਾ ਉਹਨੂੰ ਪਤਾ ਲੱਗਦਾ, ਨਾ ਸੰਜੀਵ ਅਰੋੜਾ ਜਿਹੜੀ ਇੰਡਸਟਰੀ ਮੰਤਰੀ ਨੇ, ਜਿਨ੍ਹਾਂ ਦਾ ਡਿਪਾਰਟਮੈਂਟ ਹੈ ਸਮਾਲ ਸਕੇਲ ਇੰਡਸਟਰੀ, ਕਿਉਂਕਿ ਉਹਨਾਂ ਦੇ ਡਿਪਾਰਟਮੈਂਟ ਦੀ ਪ੍ਰਾਪਰਟੀ ਹੈ, ਨਾ ਉਹਨਾਂ ਨੂੰ ਪਤਾ ਲੱਗਦਾ। ਦੋ ਦੋ ਸ਼ਹਿਰ ਦੇ ਮੰਤਰੀ ਹੋਣ, ਦੋਨਾਂ ਕੋਲ ਅਹਿਮ ਵਿਭਾਗ ਹੋਣ, ਗਲਾਡਾ ਹੋਵੇ, ਕਾਰਪੋਰੇਸ਼ਨ ਹੋਵੇ, ਸਮਾਲ ਸਕੇਲ ਇੰਡਸਟਰੀ ਜਰਜੀ ਇੰਡਸਟਰੀ ਹੋਵੇ ਤੇ ਸਾਰੇ ਅਹਿਮ ਵਿਭਾਗ ਹੋਣ ਤੇ ਚਾਰੇ ਵਿਭਾਗਾਂ ਦੇ ਜਿਹੜੇ ਬਾਬੂ ਨੇ, ਅਧਿਕਾਰੀ ਨੇ ਮਿਲ ਕੇ ਲੋਕਾਂ ਨੂੰ ਲੁੱਟ ਰਹੇ ਹੋਣ, ਸਰਕਾਰ ਦੀ ਜ਼ਮੀਨ ਤੇ ਕਬਜ਼ੇ ਕਰ ਰਹੇ ਹੋਣ। क्या नाम है जी आपका?
अजय राम।
अजय राम जी, कितनी जगह है?
सौ गज लिया सर।
कहाँ से लिए?
राजकुमार से लिया।
ये राजकुमार कौन है?
वो भी यहाँ का डीलर है बना हुआ है।
अ, कितने पैसे लिए तुमसे?
तीन लाख नब्बे लाख तीन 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 लाख नब्बे हज़ार लिया।
नहीं, तेरे से पैसे लिए हैं, तेरे को बताया कि इसकी रजिस्ट्री कहाँ है? क्या लिख के दिया तेरे को?
वो बोला कि एग्रीमेंट मिलेगा, रजिस्ट्री नहीं हो सकता है।
नहीं, एग्रीमेंट किस चीज़ का मिलेगा?
वही बोला कि रजिस्ट्री नहीं हो सकता है, लाल रंग की जगह है।
हम्म फिर तुमने बोला नहीं कि रजिस्ट्री क्यों नहीं हो सकता?
हाँ। मैं बोला तो सारे बोले वहाँ से ही बसा हुआ एग्रीमेंट की जगह पे एग्रीमेंट मिलेगा।
नहीं, अब जब जगह का काम रुक गया तो उससे बात नहीं की तुमने?
बात तो किया हूँ तो बोलता है आऊँगा।
हम्म फिर आया नहीं, कितने दिन हो गए?
दो तीन दिन हो गए सर।
क्या क्या बोलता, आता क्यों नहीं?
नहीं, वो दिन सोमवार को तो आए थे।
ਹੂੰ ਤੁਸੀਂ ਦੇਖ ਸਕਦੇ ਹੋ, ਗਰੀਬ ਬੰਦਾ ਇਹ ਤੋਂ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਲੈ ਲਿਆ। ਇਦਾਂ ਹੀ ਇਹਨਾਂ ਲੋਕਾਂ ਤੋਂ ਵੀ ਪੈਸੇ ਬਟੋਰ ਲਏ ਹੋਣੇ ਆ, ਲੈ ਲਏ ਹੋਣੇ ਆ। ਤੇ ਸਰਕਾਰਾਂ ਨੇ ਨਾ ਸਰਕਾਰ ਦਾ ਨਾ ਪ੍ਰਸ਼ਾਸਨ ਦਾ ਕਿਸੇ ਦਾ ਹ- ਕੋਈ ਅ, ਅ, ਕਿਸੇ ਦਾ ਕੋਈ ਧਿਆਨ ਨਹੀਂਗਾ ਇੱਧਰ। ਸਾਰੇ ਜਿਹੜੇ ਕਬਜ਼ਾਕਾਰੀ ਨੇ ਕਬਜ਼ੇ ਕਰ ਰਹੇ ਨੇ, ਜਿਹੜਾ Land Mafia ਧੜੱਲੇ ਨਾਲ ਪੈਸੇ ਲੈ ਰਿਹਾ। ਪਹਿਲਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਲੋਹ ਲੰਗਰ ਦੀ ਜ਼ਮੀਨ ਆ ਜਿਹੜੀ ਲੁਧਿਆਣੇ ਦੇ ਵਿੱਚ, ਗਿਆਸਪੁਰ ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਨੇ ਤਿੰਨ ਚਾਰ ਸੌ ਏਕੜ ਜ਼ਮੀਨ ਆ ਜਿਹੜੀ ਲੋਹ ਲੰਗਰ ਦੀ ਵੇਚੀ ਸੀ। ਉਹੀ ਜਿਹੜਾ ਮਾਫੀਆ ਅਵਤਾਰ ਸਿੰਘ ਮੱਕੜ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਨੇ, ਚਾਰ ਸੌ ਵੀਹ ਦੇ ਪਰਚੇ ਦਰਜ ਨੇ, ਇੱਕ ਰਾਜਕੁਮਾਰ, ਇਹਨਾਂ ਦੇ ਉੱਤੇ ਪਰਚੇ ਦਰਜ ਨੇ, ਤਰ ਪਰ ਫੇਰ ਹੀ ਨਹੀਂ ਡਰਦੇ। ਸਰਕਾਰੀ ਜ਼ਮੀਨ ਦੇ ਐਗਰੀਮੈਂਟ ਕਰ ਕਰਕੇ ਇਹ ਲੋਕਾਂ ਨੂੰ ਦੇ ਰਹੇ ਨੇ, ਲੋਕਾਂ ਨੂੰ ਲੁੱਟ ਰਹੇ ਨੇ। ਤੇ ਸਰਕਾਰ ਹੈ ਜਿਹੜੀ ਜਿਹੜੀ ਇਮਾਨਦਾਰ ਸਰਕਾਰ ਆਪਣੇ ਆਪ ਨੂੰ ਕਹਾਉਂਦੀ ਹੈ, ਅਸੀਂ ਕਿਸੇ ਨੂੰ ਕਬਜ਼ੇ ਨਹੀਂ ਕਰਨ ਦੇਣੇ, ਅਸੀਂ ਕਿਸੇ ਨੂੰ ਗਲਤ ਕੰਮ ਨਹੀਂ ਕਰਨ ਦੇਣਾ, ਤੇ ਸ਼ਰੇਆਮ ਉਹਨਾਂ ਦੀ ਸਰਕਾਰ ਦੇ ਵਿੱਚ ਕਬਜ਼ੇ ਹੋ ਰਹੇ ਨੇ ਤੇ Land Mafia ਧੜੱਲੇ ਨਾਲ ਆਪਣੀਆਂ ਤਿਜੋਰੀਆਂ ਭਰ ਰਿਹਾ ਤੇ ਗਰੀਬ ਲੋਕਾਂ ਨੂੰ ਲੁੱਟ ਰਿਹਾ।